ਆ ਜਾਓ ਵੀ ਆ ਜਾਓ, ਆ ਦੇਖੋ ਠੰਡ ਦਾ ਮਾਹੌਲ, darjiling ਸ਼ਿਮਲਾ ਜਮਾ ਪਸ਼ੂ ਨਜ਼ਾਰੇ ਲੈਂਦੇ ਆ। ਇੱਥੇ ਆਓ, fuhare ਲਵਾਓ, ਪਸ਼ੂਆਂ ਨੂੰ ਗਰਮੀ ਤੋਂ ਬਚਾਓ। ਸਸਤਾ ਸੌਦਾ ਬਿਲਕੁਲ, ਤੁਸੀਂ ਜ਼ਰੂਰ ਲਵਾਇਓ, ਪਸ਼ੂਆਂ ਨੂੰ ਗਰਮੀ ਤੋਂ ਬਚਾਇਓ, ਮੱਖੀ ਮੱਛਰ ਵੀ ਭਜਾਇਓ, ਵਿੱਚ ਦਵਾਈ ਪਾ ਦਿਓ ਉੱਥੇ ਟੈਂਕੀ 'ਚ, ਗੱਲ ਕਰ ਆਪ ਬਚਿਓ। ਹਾਂਜੀ ਬਾਈ, ਕੀ ਹਾਲ ਚਾਲ ਨੇ? ਲਓ ਬਈ, ਹੁਣ ਗਰਮੀਆਂ ਆ ਗਈਆਂ ਨੇ, ਪਸ਼ੂਆਂ ਲਈ fuhare ਲਾਉਣੇ ਬਹੁਤ ਜ਼ਰੂਰੀ ਆ ਗਾਈਆਂ ਲਈ। ਅੱਜ ਤੁਹਾਨੂੰ ਦੱਸਦੇ ਹਾਂ ਕੀ ਕੀ ਫੁਹਾਰਿਆਂ ਲਈ ਲੱਗਦਾ। ਮਿਸਤਰੀ ਲੱਗਿਆ ਹੋਇਆ, ਆਪਾਂ ਸਾਰਾ ਕੁਛ ਤੁਹਾਨੂੰ ਪੁੱਛ ਕੇ ਸਾਰਾ ਕੁਛ ਦੱਸਦੇ ਹਾਂ ਅੱਜ। fuhare ਲਾਉਣ ਲਈ ਪਸ਼ੂਆਂ ਦੇ ਕੀ ਕੁਛ ਚਾਹੀਦਾ। ਕਈ ਵਾਰੀ ਬੰਦੇ ਠੱਗੇ ਜਾਂਦੇ ਆ, ਦੁਕਾਨ 'ਤੇ ਜਾਂਦੇ ਆ, ਬਹੁਤ ਮਹਿੰਗਾ ਰੇਟ ਬੋਲ ਜਾਂਦੇ ਆ, ਅਗਲਾ ਕਹਿੰਦਾ ਇੰਨੇ ਆਹ ਕੁਛ ਲੱਗਦਾ, ਆਹ ਕੁਛ ਲੱਗਦਾ। ਸਾਰੀ ਗੱਲਬਾਤ ਆਪਾਂ ਮਿਸਤਰੀ ਨਾਲ ਕਰਾਂਗੇ। ਬਹੁਤ ਸਸਤੇ ਜਿਹੇ fuhare ਪੈਂਦੇ ਆ, ਬੰਦਾ ਆਪ ਸਿੰਪਲ ਤੌਰ 'ਤੇ ਲਾ ਸਕਦਾ ਜੇ ਚੰਗੀ ਤਰ੍ਹਾਂ ਦੇਖ ਲਏ ਵੀਡੀਓ ਨੂੰ। ਸੋ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਕੀ ਕੁਛ ਲੱਗਦਾ ਤੇ ਕੀ ਕੁਛ ਲਿਆਉਣਾ ਪੈਂਦਾ, ਕਿੰਨਾ ਕੁ ਖਰਚਾ ਆ ਜਾਂਦਾ। ਆਓ ਚੱਲਦੇ ਹਾਂ। ਹਾਂਜੀ ਬਾਈ, ਆਹ ਦੇਖ ਸਕਦੇ ਹੋ ਤੁਸੀਂ, ਹੈ ਸਾਰਾ ਸਮਾਨ ਫਿਲਟਰ ਵਾਲਾ ਹੀ ਆ। ਆਹ ਦੇਖ ਸਕਦੇ ਹੋ ਤੁਸੀਂ ਫੁਹਾਰੇ ਦਾ ਸਿਸਟਮ, ਸਾਰਾ fuhare ਆ ਗਿਆ। ਹਾਂ, ਤੇ ਫਿਲਟਰ ਵਾਲੀ ਮੋਟਰ ਹੁੰਦੀ ਹੈ ਜਿਹੜੀ, ਉਹ ਲੱਗਦੀ ਆ। ਤੇ ਆਹ ਪਾਈਪ ਆ ਗਈ ਹੋਈ ਫਿਲਟਰ ਵਾਲੀ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਪਾਈਪ ਆ ਗਈ ਫਿਲਟਰ ਵਾਲੀ, ਆਹ ਮੋਟਰ ਆ ਗਈ। ਆ ਗਿਆ, ਆ ਗਿਆ, ਇੱਕ ਮਿੰਟ ਤੇਰੇ ਕੰਨੀ ਵੀ ਆਉਂਦਾ। ਆਹੋ ਫਿਲਟਰ ਵਾਲਾ ਉਹੀ ਆ ਗਿਆ ਫਿਲਟਰ। ਆਹ ਫਿਲਟਰ ਸੀ ਪੁਰਾਣਾ ਜਿਹੜਾ ਆਪਣੇ ਕੋਲੇ, ਉਹ ਕੱਢ ਦਿੱਤੇ, ਉਹੀ ਵਰਤਿਆ ਗਿਆ ਗਾ। ਪੁਰਾਣਾ ਫਿਲਟਰ ਹੀ ਵਰਤਿਆ ਜਾਂਦਾ, ਪੁਰਾਣਾ ਫਿਲਟਰ ਹੀ ਲੈ ਲਓ ਤੁਸੀਂ, ਬਸ ਉਸੇ ਨੂੰ ਵਰਤੋਂ 'ਚ ਲਿਆਓ। ਤੇ ਆਹ ਸਮਾਨ ਹੈ। ਬਾਕੀ ਇੱਕ ਮੇਨ ਸਪਲਾਈ ਹੁੰਦੀ ਹੈ, ਸਪਲਾਈ ਦੇ ਉੱਪਰ ਪਾਣੀ ਦਾ ਪ੍ਰੈਸ਼ਰ ਜ਼ਰੂਰ ਟੈਂਕੀ ਉੱਤੇ ਵੱਡੀ ਹੋਣੀ ਚਾਹੀਦੀ ਹੈ ਜਿਹੜੀ ਹੋਵੇ। ਆਹ ਤੁਸੀਂ ਦੇਖ ਸਕਦੇ ਫਿੱਟ ਕਰੀ ਜਾਂਦੇ ਆ।
ਨਾਲ ਖੰਘ ਵਾਲੀ ਦਵਾਈ ਵੀ ਜ਼ਰੂਰੀ ਹੈ।
ਖੰਘ ਵਾਲੀ ਦਵਾਈ ਵੀ ਜ਼ਰੂਰੀ ਹੈ
ਹੁਣ ਵਿੱਚ ਦੀ ਜਿਹੜਾ ਖੰਘ ਨਾ।
ਅੱਛਾ ਠੀਕ ਹੈ। ਆਹ ਦੇਖੋ ਤੁਸੀਂ, ਇੱਦਾਂ ਫਿਟਿੰਗ ਹੁੰਦੀ ਆ, ਸਾਰੀ ਚੀਜ਼ ਆ, ਕੱਲੀ ਕੱਲੀ ਤੁਹਾਨੂੰ ਦਿਖਾ ਦਿੰਦੇ ਆ। ਆਹ ਲੱਗੇ ਨੇ ਫਿਲਟਰ, ਮਾਂ ਦੇ ਪੁੱਤ ਨੇ ਇਕੱਠੇ ਹੀ ਜੜਤਾ, ਕਹਿੰਦਾ ਆਪਾਂ ਕਾਹਨੂੰ ਕੱਢਣਾ ਮੋਟਰ। ਉਹ ਦੂਜੇ ਜਿਹੜੇ ਫਿਲਟਰ ਆ ਮੇਨ ਜਿਹੋ ਜਿਹੜੇ ਸੀਗੇ, ਇੱਕ ਦੋ ਕੱਢਤੇ ਆ, ਫਿਲਟਰਾਂ ਦੇ ਵਿੱਚ ਮੋਟਰ ਲੱਗੀ ਵੀ ਆ। ਚੱਕ ਲਿਆ, ਚੱਕ ਲਿਆ ਜਿਹੜਾ ਸਮਾਨ ਸਪਲਾਈ ਕਰਕੇ ਐ ਉੱਪਰ ਆ, ਮੰਨ ਕੇ ਚੱਲੋ ਇਹਦੇ ਉੱਪਰ ਦੀ fuhare ਲੱਗ ਜਾਣਗੇ, ਇੱਥੇ ਪਸ਼ੂ ਵੱਜਦੇ ਆ, ਉਧਰ ਪਸ਼ੂ ਵੱਜਦੇ, ਬਾਅਦ 'ਚ ਉਧਰ ਵੀ ਲਾਵਾਂਗੇ। ਪਹਿਲਾਂ ਇੱਕ ਪਾਸੇ ਕੰਪਲੀਟ ਕਰਕੇ ਆਪਾਂ ਦੇਖ ਲਈਏ ਕਾਮਯਾਬ ਹੈਗਾ ਇਹ ਨੁਕਤਾ ਕਿ ਨਹੀਂ।
ਸੋ ਇੱਕ ਗੱਲ ਹੋਰ ਬਾਈ ਨਾਲ ਨਾਲ ਤੁਹਾਨੂੰ ਕਰਦੇ ਹਾਂ, ਨਵੀਆਂ ਤੂੜੀਆਂ ਆਉਂਦੀਆਂ ਜਿਹੜੀਆਂ ਹੁਣ ਬਣ ਕੇ ਆ ਰਹੀਆਂ ਨੇ, ਉਹ 'ਚ ਗਰਦਾ ਬਹੁਤ ਹੁੰਦਾ। ਤੂੜੀ ਨੂੰ ਚੰਗੀ ਤਰ੍ਹਾਂ ਧੋ ਲਿਆ ਕਰੋ ਤੁਸੀਂ, ਉਹ 'ਚੋਂ ਬਹੁਤ ਰੇਤਾ ਨਿਕਲਦਾ। ਤੂੜੀ ਧੋਣ ਨਾਲ ਦੋ ਫਾਇਦੇ ਹੁੰਦੇ ਆ, ਤੂੜੀ ਦਾ ਕਣ ਮਰ ਜਾਂਦਾ, ਤੂੜੀ ਪੋਲੀ ਹੋ ਜਾਂਦੀ ਹੈ ਇੱਕ ਤਾਂ, ਠੀਕ ਹੈ ਨਾ, ਚੂਰੀ ਵਰਗੀ ਤੂੜੀ ਬਣ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਲੈ ਬਿਲਕੁਲ ਚੂਰੀ ਵਰਗੀ ਤੂੜੀ ਹੈ ਪੋਲੀ। ਅਤੇ ਦੂਜਾ ਪਸ਼ੂ ਬਿਮਾਰ ਨਹੀਂ ਹੁੰਦੇ, ਬੰਨ੍ਹ ਨਹੀਂ ਪੈਂਦਾ ਪਸ਼ੂ ਨੂੰ। ਖਿੱਚ ਲਈ ਆ ਸਿਰਫ 10 ਮਿੰਟ ਦੀ, ਚੰਗੀ ਤਰ੍ਹਾਂ ਤੂੜੀ ਨੂੰ ਧੋ ਲਈਏ। ਤੂੜੀ ਨੂੰ ਧੋ ਕੇ ਚੰਗੀ ਤਰ੍ਹਾਂ ਆਪਾਂ ਰੱਖਦੇ ਹਾਂ। ਦੇਖ ਲਓ ਤੁਸੀਂ ਰੇਤਾ, ਮੈਂ ਤੁਹਾਨੂੰ ਦਿਖਾਉਂਦਾ, ਇਹ ਆਹ ਦੇਖੋ ਕਿਵੇਂ ਇਹ ਰੇਤਾ ਨਿਕਲਿਆ ਵਾ ਇਹਦੇ ਵਿੱਚੋਂ, ਬਹੁਤ ਜ਼ਿਆਦਾ ਰੇਤਾ ਨਿਕਲਿਆ। ਇਹ ਹਾਲੇ ਜਿਹੜਾ ਸਿਮ ਸਿਮ ਪਾਣੀ ਆਉਂਦਾ, ਉਹ ਪਾਣੀ ਤੇ ਰੇਤਾ ਹਾਲੇ ਤਾਂ ਬਹੁਤ ਜ਼ਿਆਦਾ। ਆਹ ਦੇਖੋ ਕੱਢਿਆ ਵਾ ਇਹਦੇ ਵਿੱਚ ਦੀ, ਆਹ ਦੇਖ ਸਕਦੇ ਹੋ ਤੁਸੀਂ ਕਿਵੇਂ। ਸੋ ਇਹ ਚੀਜ਼ਾਂ ਤੋਂ ਆਪਾਂ ਪਸ਼ੂਆਂ ਨੂੰ ਸਾਂਭਦੇ ਹਾਂ, ਸੰਭਾਲਦੇ ਹਾਂ। ਪਸ਼ੂਆਂ 'ਤੇ ਆਪਾਂ ਘੱਟੋ ਘੱਟ ਟਾਈਮ ਲਾਈਏ, ਆਪਾਂ ਜਿਹੜੀ ਤੂੜੀ ਤੰਦ ਹੈ ਉਹਨਾਂ ਦਾ ਕੱਖ ਪੱਠਾ ਉਹ ਵਧੀਆ ਪਾਈਏ। ਚਾਰ ਐਤਕੀ ਆਪਾਂ ਪਾਉਣਾ ਨਹੀਂ, ਪਹਿਲਾਂ ਚਾਰ ਪਾਇਆ ਵਾ ਸੀ। ਆਹ ਦੇਖ ਲਓ ਪੁਰਾਣਾ ਚਾਰ ਹੈ, ਚਾਰ ਦੇ ਬਹੁਤ ਜ਼ਿਆਦਾ ਨੁਕਸਾਨ ਨੇ, ਠੀਕ ਹੈ। ਕਈ ਜਿਹੜੇ ਕੰਮ ਚੋਰ ਆ ਉਹ ਪਾਉਣਗੇ ਐਤਕੀ ਵੀ। ਸੋ ਪਸ਼ੂਆਂ ਦੇ ਰਿਲੇਟਡ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਮਿਸਤਰੀ ਗਿਆ ਵਾ ਸਮਾਨ ਲੈਣ, ਥੋੜ੍ਹਾ ਘੱਟ ਗਿਆ, ਉਹਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਾਂਗੇ, ਇਕੱਲੀ ਇਕੱਲੀ ਚੀਜ਼ ਤੁਹਾਨੂੰ ਦੱਸਾਂਗੇ। ਇਹ 'ਚ ਤਕਰੀਬਨ ਤੌਰ 'ਤੇ ਪੁਰਾਣਾ ਫਿਲਟਰ ਲਓ, ਫਿਲਟਰ ਵਾਲੀਆਂ ਚੀਜ਼ਾਂ ਯੂਜ ਹੁੰਦੀਆਂ ਫੁਹਾਰਿਆਂ ਦੇ ਲਈ। ਸੋ ਪਸ਼ੂਆਂ ਲਈ ਬੈਨੀਫਿਟ ਹੈ ਇਹ ਚੀਜ਼ਾਂ। ਹਾਂਜੀ, ਲਓ ਜੀ, ਆਪਣੇ fuhare ਲੱਗ ਕੇ ਤਿਆਰ ਹੋ ਚੁੱਕੇ ਨੇ। ਬਸ ਇੰਨੇ ਡਿਸਟੈਂਸ 'ਤੇ ਲਾਉਣੇ ਆ, ਇੰਨੇ ਫਰਕ ਨਾਲ, ਇੰਨੇ ਨੀਵੇਂ ਲਾਉਣੇ ਆ। ਤੁਸੀਂ ਇੱਥੋਂ ਦੇਖ ਲਓ, ਆਹ ਤੁਸੀਂ ਦੇਖ ਸਕਦੇ ਹੋ, ਆਨੰਦ ਹੀ ਵੱਜਿਆ ਪਿਆ, ਆਨੰਦ ਹੀ ਆਈ ਜਾਂਦਾ ਬਸ। ਹੁਣ ਜੇ ਪੱਖਾ ਛੱਡ ਲਈਏ ਤਾਂ ਇੱਥੇ ਤਿੰਨ ਪਸ਼ੂ ਆ, ਤਿੰਨ ਪਸ਼ੂਆਂ ਦੇ ਉੱਤੇ ਮੰਨ ਕੇ ਚੱਲੋ ਬਾਈ ਚਾਰ fuhare ਜ਼ਰੂਰੀ ਨੇ, 1, 2, 3 ਅਤੇ 4। ਐਂ ਤੁਸੀਂ ਕੁੱਪ ਵਾਲੀ ਤਾਰ ਲੈ ਲੈਣੀ, ਕੁੱਪ ਵਾਲੀ ਤਾਰ ਦੇ ਨਾਲ ਐਂ ਬੰਨ੍ਹ ਲੈਣਾ। ਕਿਉਂ ਮਿਸਤਰੀ,
ਠੀਕ ਹੈ ਜੀ, ਤੁਸੀਂ ਦੇਖੋ ਬਾਕੀ।
ਆਨੰਦ ਵੱਜਿਆ ਪਿਆ?
ਕਿੱਧਰ ਨੂੰ ਕਰਨੀ ਆ? ਆ ਸਹੀ ਹੈ ਇੱਧਰ।
ਖਣ ਜੋ ਪਰੇ ਨੂੰ ਆਹ ਅੰਦਰਲਾ ਫਿਲਟਰ ਵਾਲਾ ਦਿਖਾ ਕੇ ਇਹ ਆਹ ਲਓ ਜੀ,
ਸਹੀ ਆ। ਇੰਨਾ ਪਸ਼ੂ ਨੂੰ
ਆਹ ਫਿਲਟਰ ਵਾਲਾ ਸਿਸਟਮ ਆ, ਟੂਟੀ ਮੰਨ ਕੇ ਚੱਲੋ ਇਹ ਤੋਂ ਲੱਗ ਗਈ। ਫਿਲਟਰ ਵਾਲਾ ਸਿਸਟਮ ਇੱਕ ਤਰ੍ਹਾਂ ਦਾ ਫਿਲਟਰ ਲਾ ਲਓ ਬਸ, ਤੁਸੀਂ ਪੁਰਾਣਾ ਫਿਲਟਰ ਲੈ ਲਓ, ਹਨਾ, ਸਿਸਟਮ ਉਸੇ 'ਤੇ ਚੱਲਦਾ, ਤੁਸੀਂ ਦੇਖ ਸਕਦੇ ਹੋ। ਪੁਰਾਣਾ ਫਿਲਟਰ ਲਿਆਓ ਅਤੇ ਸਸਤੇ 'ਚ ਹੀ ਪੈਂਦਾ, ਕੋਈ ਬਾਹਲਾ ਪੈਸਿਆਂ ਦੇ ਪਿੱਛੇ ਉਹ ਨਾ ਹੋਇਓ।
Fuhare ਡਿੱਗਣ ਲੱਗਦੇ ਆ, ਦੇਖੋ ਸ਼ਿਮਲਾ ਹੀ ਬਣਿਆ ਪਿਆ, ਸ਼ਿਮਲਾ ਹੀ। ਹਾਂਜੀ ਬਾਈ ਜੀ, ਆਪਾਂ ਜਿਹੜਾ ਬਾਈ ਮਿਸਤਰੀ ਲੱਗਿਆ ਨਾ ਆਪਣੇ ਨਾਲ, ਇਹਦੇ ਇੱਕੋ ਇੱਕ ਖਾਸੀਅਤ ਇਹ ਹੈਗੀ ਕਿ 15 ਕਿਲੋਮੀਟਰ ਦਾ ਦਾਇਰਾ ਚਾਹੀਦਾ ਹੈਗਾ ਤਪੇ ਦੇ ਨੇੜੇ ਤੇੜੇ 15 ਕਿਲੋਮੀਟਰ ਦਾ ਦਾਇਰਾ ਚਾਹੀਦਾ, ਉਹਦੇ ਅੰਦਰ ਇਹਦੀ ਬਾਈ ਵੱਲੋਂ ਫ੍ਰੀ ਸਰਵਿਸ ਆ, ਫ੍ਰੀ ਮੰਨ ਕੇ ਚੱਲ ਕੰਮ ਕਰੂਗਾ। ਜੇ ਕਿਸੇ ਨੇ ਫਿਲਟਰ ਫੁਲਟਰ ਲਵਾਉਣੇ ਆ ਜਾਂ ਏਸੀ ਦਾ ਕੰਮ, ਏਸੀਆਂ ਦਾ ਕੰਮ ਕਰਵਾਉਣਾ, ਸਿਰਫ ਗੱਲ ਕੀ ਹੈ, 500 ਰੁਪਈਆ ਸਿਰਫ ਤੇਲ ਖਰਚਾ ਲੱਗੂਗਾ, ਹੋਰ ਕੁਛ ਵੀ ਨਹੀਂ ਹੈਗਾ ਗਾ। 500 ਰੁਪਈਆ ਤੇਲ ਖਰਚਾ, ਫ੍ਰੀ ਹੈ ਸਰਵਿਸ, ਬਾਕੀ ਫ੍ਰੀ ਕੰਮ ਕਰਕੇ ਜਾਊਗਾ ਬਾਈ ਤੁਹਾਡਾ, ਸਮਾਨ ਸੱਲਾ ਤੁਹਾਡਾ ਹੋਊਗਾ। ਸੋ ਬਾਈ ਦਾ ਕੰਟੈਕਟ ਨੰਬਰ ਪਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਬਾਈ, ਜਿਹੜਾ ਮੰਨ ਕੇ ਚੱਲ ਬਾਈ ਆਊਗਾ, ਠੀਕ ਹੈ ਨਾ, ਉਹ ਇਹ ਨਹੀਂ ਹੈਗਾ ਬਈ ਤੁਸੀਂ ਪਿੰਡ 'ਚ ਚਾਰ ਪੰਜ ਜਾਣੇ ਰਲ ਕੇ ਆਥਣ ਤੱਕ ਦਾ ਸਾਰਾ ਕੰਮ ਲੱਭ ਲਓ 500 'ਚ। ਉਹ ਸਿਰਫ 1 ਘੰਟੇ ਦਾ ਕੰਮ ਹੋਵੇ, 2 ਘੰਟੇ ਦਾ ਕੰਮ ਹੋਵੇ, ਸਿਰਫ ਇੱਕ ਘਰ ਦੇ ਲਈ ਆ, ਆਥਣ ਤੱਕ ਦਾ ਕੋਈ ਨਹੀਂ। ਨਹੀਂ ਤਾਂ ਬਾਈ ਦੇ ਬਾਲ ਨਿੱਕੇ ਨਿਆਣੇ ਵੀ ਰੁਲ ਜਾਣਗੇ ਐਂ ਤਾਂ ਫਿਰ, ਜੇ ਕਮਾਈ ਨਾ ਕਰੂਗਾ ਤਾਂ। ਤੇਲ ਖਰਚਾ ਤਾਂ ਤੇਲ 'ਤੇ ਤਾਂ ਚੱਲਣਾ ਹੀ ਪੈਂਦਾ ਨਾ, ਮੋਟਰਸਾਈਕਲ ਤੇਲ 'ਤੇ ਹੀ ਚੱਲਦਾ। ਬਾਈ ਕਹਿੰਦਾ ਐਂ ਤਾਂ ਕਹਿੰਦਾ ਫਿਰ ਮੈਂ ਮੂੰਗਫਲੀ 'ਤੇ ਆ ਜਾਊਂ ਰੋਟੀਆਂ ਤੋਂ।
ਮੂੰਗਫਲੀ ਤਾਂ ਮਹਿੰਗੀ ਹੈ।